ਬੁਢਲਾਡਾ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਸਾਰੇ ਮੰਦਰਾਂ ਨੂੰ ਸਜਾਇਆ ਗਿਆ ਅਤੇ ਥਾਂ-ਥਾਂ ਤੇ ਭਾਰਤ ਵਿਕਾਸ ਪਰਿਸ਼ਦ ਸੰਸਥਾ ਵੱਲੋਂ ਪਾਣੀ ਦੀ ਵਿਵਸਥਾ ਤੇ ਹੋਰ ਸੰਸਥਾਵਾਂ ਵੱਲੋਂ ਕੁਲਫੀਆਂ ਦੀ ਵਿਵਸਥਾ ਤੇ ਭੰਡਾਰੇ ਲਾਏ ਗਏ, ਜਿਸ ਦਾ ਲੋਕਾਂ ਵੱਲੋਂ ਖੂਬ ਆਨੰਦ ਮਾਣਿਆ ਗਿਆ। ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਜੋੜੇ ਦੀ ਸੇਵਾ ਵੀ ਕੀਤੀ ਗਈ। ਇਸ ਮੌਕੇ ਕਾਲੀ ਮਾਤਾ ਮੰਦਰ ਰਾਮਲੀਲਾ ਗਰਾਊਂਡ ਵਿੱਚ ਸੁੰਦਰ ਝਾਕੀਆਂ ਵੀ ਕੱਢੀਆਂ ਗਈਆਂ ਅਤੇ ਬੱਚਿਆਂ ਤੋਂ ਲੈ ਕੇ ਹਰ ਉਮਰ ਦੀਆਂ ਮੁਟਿਆਰਾਂ ਔਰਤਾਂ ਨੇ ਨੱਚ ਟੱਪ ਕੇ ਇਸ ਦਾ ਆਨੰਦ ਮਾਣਿਆ।
ਸਭ ਤੋਂ ਪਹਿਲਾਂ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ ਅੱਜ ਦੇ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਦੇ ਉੱਤੇ ਲੱਖ ਲੱਖ ਨਹੀਂ, ਸ਼੍ਰੀ ਜੈ ਦੁਰਗਾ ਭਜਨ ਮੰਡਲ ਬੁਢਲਾਡਾ ਕੰਨੀਓਂ ਕਿ ਕਰੋੜ ਕਰੋੜ ਵਧਾਈਆਂ। ਅਸੀਂ ਹਰ ਸਾਲ ਇੱਕ ਏਮ ਬਣਾਇਆ ਹੋਇਆ ਹੈ। ਇਹ ਜਿਹੜਾ ਸਾਡਾ ਮੰਡਲ ਹੈ, ਸਾਡੇ ਰਵਿੰਦਰ ਕੁਮਾਰ ਜੀ ਠੇਕੇਦਾਰ, ਆਪਣਾ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਥੱਲੇ ਬੜੇ ਅਥਾਹ ਮਿਹਨਤ ਸਦਕਾ ਇਹ ਕੰਮ ਅਸੀਂ ਕਰਦੇ ਹਾਂ ਜੀ। ਤੋਂ ਪੂਰੀ ਸਾਡੀ ਟੀਮ, ਮੇਰੇ ਨਾਲ ਸਾਡੇ ਕਾਲਾ ਜੀ ਸੈਦੇ ਵਾਲੀਆ ਔਰ ਸਾਡੇ ਰਵਿੰਦਰ ਆਪਣਾ ਪ੍ਰਧਾਨ ਜੀ ਮੌਜੂਦ ਨੇ ਔਰ ਸਾਡੇ ਆਪਣਾ ਸੋਮਨਾਥ ਜੀ, ਸ਼੍ਰੀ ਆਪਣਾ ਗਰਗ ਸਾਹਿਬ, ਨਰੇਸ਼ ਜੀ ਔਰ ਸਾਰੇ ਹੀ ਸਾਥੀ ਆਪਣਾ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਅਪਰੋਕਸ ਕੋਈ 11,000 ਕੁਲਫੀ ਅਸੀਂ ਹਰ ਸਾਲ ਬੜਾ ਜੋ ਹੈ ਆਪਣੇ ਸਰਵ ਕਰਦੇ ਹਾਂ। ਤੋ ਅੱਜ ਸਾਡੇ ਆਪਣਾ ਮੰਡਲ ਦੇ ਬਾਹਰ ਔਰ ਜਿਵੇਂ ਕਹਿੰਦੇ ਨਾ ਤੀਆਂ ਦਾ ਮੇਲਾ ਲੱਗਿਆ ਹੁੰਦਾ ਹੈ, ਵੀ ਅੱਜ ਬਈ ਮੇਲਾ ਲੱਗਿਆ ਹੋਇਆ ਬਸ। ਔਰ ਅਸੀਂ ਇੱਥੇ ਆਉਣ ਦੇ ਉੱਤੇ ਔਰ ਸਾਡੇ ਆਪਣੇ ਸਾਡੇ ਅਮਿਤ ਜਿੰਦਲ ਜੀ, ਸਾਡੇ ਕੋਹਲੀ ਸਾਹਿਬ, ਸਾਡੇ ਮਹਿਤਾ ਸਾਹਿਬ ਜੀ ਪੱਤਰਕਾਰ ਇੱਥੇ ਮੌਜੂਦ ਨੇ ਔਰ ਇੱਥੇ ਆਉਣ ਦੇ ਉੱਤੇ ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੇਰੀ ਮਾਤਾ ਰਾਣੀ ਅੱਗੇ ਬੇਨਤੀ ਕਰਦੇ ਹਾਂ ਕਿ ਮਾਤਾ ਰਾਣੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਕੇ ਚੌਗਣੀ ਕੇ ਪ੍ਰੋਗਰੈਸ ਕਰੀ ਔਰ ਹਮੇਸ਼ਾ ਜੈ ਜੈਕਾਰ ਬਣੇ ਰੱਖੀ। ਸਾਚੇ ਦਰਬਾਰ ਕੀ ਜੈ।
ਮਹਾਉਤਸਵ ਤੇ ਜੈ ਦੁਰਗਾ ਭਜਨ ਮੰਡਲ ਵੱਲੋਂ ਇੱਕ ਕੁਲਫੀਆਂ ਦਾ ਭੰਡਾਰਾ, ਜੋ ਕਿ ਹਰ ਸਾਲ ਲਗਾਇਆ ਜਾਂਦਾ ਹੈ, ਇਸ ਸਾਲ ਵੀ ਬੜੀ ਧੂਮਧਾਮ ਨਾਲ ਲਗਾਇਆ ਗਿਆ ਹੈ, ਜਿਸ ਵਿੱਚ ਤਕਰੀਬਨ 11,000 ਕੁਲਫੀ ਆਮ ਜਨਤਾ ਨੂੰ ਵੰਡ ਗਈ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।